ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ। ਸਾਡੇ ਨਾਲ ਵੀਨਾ ਗੋਇਲ ਮੈਮ ਨੇ ਔਰ ਬੜਾ ਇੰਪੋਰਟੈਂਟ ਟੌਪਿਕ ਹੈ। ਵਿਦਿਆਰਥੀ ਹੁਣ ਜਨਵਰੀ, ਫੈਬਰੂਅਰੀ, ਮਾਰਚ ਇਨਟੇਕ ਦੇ ਵਿੱਚ ਆਸਟ੍ਰੇਲੀਆ Funds ਕਿਵੇਂ ਵਿਖਾਉਣ, ਕਿੰਨੇ ਹੋਣੇ ਚਾਹੀਦੇ ਨੇ, ਪੇਰੈਂਟਸ ਦੀ ਰਿਟਰਨ ਕਿੰਨੀ ਕੁ ਹੋਣੀ ਚਾਹੀਦੀ ਹੈ ਔਰ ਕਿੰਨੇ ਕੁ ਜ਼ਰੂਰੀ ਨੇ Funds ਦਿਖਾਉਣੇ ਔਰ ਵਿਦਆਊਟ ਆਇਲਟਸ ਔਰ ਵਿਦਆਊਟ Funds file ਕਿਉਂ ਨਹੀਂ ਲਾਉਣੀ, ਇਹ ਸਾਰੇ ਵਿਸ਼ਿਆਂ ਨੂੰ ਐਡਰੈਸ ਕਰਨਗੇ ਵੀਨਾ ਮੈਮ। ਬਹੁਤ ਸਵਾਗਤ ਹੈ ਜੀ।
ਪਿਆਰ ਭਰੀ ਨਾ ਸਤਿ ਸ਼੍ਰੀ ਅਕਾਲ, ਨਮਸਕਾਰ।
ਸਤਿ ਸ਼੍ਰੀ ਅਕਾਲ ਵੀਨਾ ਮੈਮ। ਇਹ ਸਾਰੇ ਇਸ਼ੂ ਮੈਂ ਚਾਹੂੰਗਾ ਤੁਸੀਂ ਐਡਰੈਸ ਕਰੋ।
Funds ਕਿਵੇਂ ਦਿਖਾਣੇ ਬੜਾ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਜਿਹੜਾ ਪਿੱਛੇ ਹੋ ਲਿਆ, ਫੰਡ ਨਹੀਂ ਦਿਖਾਣੇ, ਆਇਲਟਸ ਨਹੀਂ ਚਾਹੀਦੀ, ਉਹ ਸਾਰੇ ਬੱਚਿਆਂ ਨੂੰ ਕਲੀਅਰ ਹੋ ਗਿਆ ਕਿ ਸਭ ਕੁਝ ਚਾਹੀਦਾ ਹੈ। ਔਰ ਜੋ ਮੈਂ ਅੱਜ ਕਿੰਨੇ ਟਾਈਮ ਤੋਂ ਦੱਸ ਰਹੀ ਹਾਂ ਬੱਚਿਆਂ ਨੂੰ, ਉਹੀ ਚੀਜ਼ਾਂ ਨਿਕਲ ਰਹੀਆਂ। ਮੈਂ ਜੋਤਿਸ਼ ਨਹੀਂ ਹਾਂ, ਬਟ ਸਾਡੇ ਜਿਹੜੇ ਆ ਆਪਣੇ ਤਜਰਬੇ ਆ ਜਿਹੜੇ ਇੰਨੇ ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ। ਹੁਣ ਸਾਰਿਆਂ ਨੂੰ ਪਤਾ ਹੈ ਕਿ Funds ਕਿਵੇਂ ਦਿਖਾਣੇ ਆ। ਹਰ university ਦੀ ਗਾਈਡਲਾਈਨ ਹੈ। ਹਰ university ਕਹਿੰਦੀ ਹੈ ਕਿ ਤੁਹਾਡੀ ਇਨਕਮ ਜਿਹੜੀ ਹੈ 12 ਤੋਂ 15 ਲੱਖ ਮਿਨੀਮਮ ਦੇਖਦੇ ਆ, ਈਵਨ 18 ਲੱਖ। ਕੁਝ university ਆਫ ਐਡੀਲੇਡ ਹੈ, ਉਹ 18 ਲੱਖ ਤੋਂ ਘੱਟ ਐਕਸੈਪਟ ਨਹੀਂ ਕਰਦੀ। ਹੁਣ ਫੰਡ ਕਿਵੇਂ ਦਿਖਾਣੇ? ਸਭ ਤੋਂ ਪਹਿਲੇ ਤੁਹਾਡੀ ਇਨਕਮ ਹੈ, ਫਿਰ Funds ਆ। ਮੰਨ ਲਓ ਤੁਹਾਨੂੰ ਫੰਡ ਦੀ ਰਿਕੁਆਇਰਮੈਂਟ ਹੈ 40 ਲੱਖ ਔਰ ਇਨਕਮ ਤੁਹਾਡੀ ਹੈ 8 ਲੱਖ, ਤੇ ਉਹ ਜਸਟੀਫਾਈ ਨਹੀਂ ਹੁੰਦਾ ਕਿ 8 ਲੱਖ ਦੇ ਨਾਲ 40 ਲੱਖ ਕਿਵੇਂ ਆਏ। ਜਾਂ ਤੇ ਤੁਸੀਂ ਕੋਈ ਪ੍ਰਾਪਰਟੀ ਸੇਲ ਕੀਤੀ ਹੈ, ਗੋਲਡ ਸੇਲ ਕੀਤਾ ਹੈ, ਉਹ ਤੁਹਾਡੇ ਕੋਲ ਪ੍ਰੂਫ ਹੋਣੇ ਚਾਹੀਦੇ। ਜੇ ਯਕਦਮ ਤੁਸੀਂ 3 ਮਹੀਨੇ ਪੁਰਾਣੇ ਫਾਈਨੈਂਸ਼ੀਅਲ ਦਿਖਾਤੇ, ਉਹ ਤੁਹਾਡੇ ਤੋਂ ਸੋਰਸ ਮੰਗ ਸਕਦੇ ਆ ਕਿ 8-10 ਲੱਖ ਵਾਲਾ ਬੰਦਾ ਜਿਹੜਾ ਇੰਨਾ ਪੈਸਾ ਕਿੱਥੋਂ ਇੱਕ ਅਚਾਨਕ ਲੈ ਆਇਆ। ਤੁਹਾਡੇ ਜਿਹੜੇ ਆ ਹੁਣ ਇੰਡੀਅਨ ਗੌਰਮੈਂਟ ਨੇ ਵੀ ਇੰਨਾ ਵਧੀਆ ਕਰਤਾ ਕਿ ਆਪਣੀ ITR ਜਿਹੜੀ ਹੈ 12 ਲੱਖ ਇੱਕ ਬੰਦੇ ਦੀ ਇਨਕਮ ਟੈਕਸ ਫ੍ਰੀ ਕਰਤੀ ਹੈ। ਜੇ ਤੁਹਾਡੇ ਇੱਦਾਂ ਦੇ ਬਿਜ਼ਨਸ ਹੈ, ਪਹਿਲੇ ਲੋਕ ਨਾ ਇਨਕਮ ਕਿਉਂ ਨਹੀਂ ਦਿਖਾਉਂਦੇ ਸੀ ਕਿ ਉਹਨਾਂ ਨੂੰ ਟੈਕਸ ਪੈ ਜਾਏਗਾ। 7 ਲੱਖ ਤੋਂ ਉੱਪਰ ਦਿਖਾਣੀ ਹੈ ਤਾਂ ਟੈਕਸ ਪੈ ਜਾਏਗਾ, ਉਸ ਤੋਂ ਪਹਿਲੇ 5 ਲੱਖ ਤੋਂ ਉੱਪਰ ਦਿਖਾਣੀ ਹੈ ਤਾਂ ਟੈਕਸ ਪੈ ਜਾਏਗਾ, ਜਦਕਿ ਕਮਾਉਂਦੇ ਵੀ ਸੀਗੇ। ਤੇ ਇਹ ਜਿਹੜਾ ਇੱਕ ਗੌਰਮੈਂਟ ਦਾ ਪ੍ਰੈਸ਼ਰ ਰਿਹਾ ਲੋਕਾਂ ਦੇ ਉੱਪਰ ਕਿ ਟੈਕਸ ਬਹੁਤ ਪੈਣਾ, ਉਹਨਾਂ ਨੇ ਜਿਹੜਾ ਹਾਈਡ ਕੀਤੀ। ਹੁਣ ਤੁਹਾਡੇ ਕੋਲ ਉਹ ਵੀ ਚੀਜ਼ ਹੈ ਕਿ 12 ਲੱਖ ਤੱਕ ਮੇਰੇ ਖਿਆਲ ਹੁਣ ਟੈਕਸ ਫ੍ਰੀ ਆਉਣ ਵਾਲੇ ਟਾਈਮ 'ਚ ਤੁਸੀਂ ਕਰ ਸਕਦੇ ਹੋ। ਹਜੇ 7-7 ਲੱਖ ਵੀ ਜਿਹੜੇ ਟੈਕਸ ਫ੍ਰੀ ਆ, 14 ਲੱਖ ਦੇ ਤਾਂ ਉਹਨੂੰ ਪੇਰੈਂਟਸ ਦੀ ਵੈਸੇ ਵੀ ਹੋ ਜਾਂਦੀ ਹੈ ਇਨਕਮ। ਉਸ ਤੋਂ ਪਹਿਲੇ ਦੀ ਇਨਕਮ ਵੀ ਉਹ ਦੇਖਣਗੇ। ਇਹ ਨਾ ਹੋਏ ਕਿ 2 ਲੱਖ ਪਹਿਲੇ ਦੀ ਇਨਕਮ ਤੁਸੀਂ ਕੀਤੀ ਹੋਏ, 7 ਲੱਖ ਹੁਣ ਕਰ ਦਿਓ, ਉਹ ਵੀ ਇੱਕ ਕੰਟਰਾਡਿਕਟਰੀ ਚੀਜ਼ਾਂ ਹੋ ਜਾਂਦੀਆਂ। ਇਨਕਮ ਤੁਹਾਡੀ ਠੀਕ ਹੋਣੀ ਚਾਹੀਦੀ ਹੈ। ਉਹਦੇ ਬਾਅਦ ਜਿਹੜੇ ਫਾਈਨੈਂਸ਼ੀਅਲਸ ਹੈ, ਜਿੱਦਾਂ ਮੈਂ ਕਿਹਾ, ਉਹ ਸੋਰਸ ਮੰਗ ਸਕਦੇ ਆ। ਤੇ ਹੁਣ ਸੋਰਸ ਤੁਸੀਂ ਜਾਂ ਤੇ Bank Loan ਕਰਾ ਸਕਦੇ ਹੋ, ਜੇ ਜੌਬ ਵਾਲੇ ਬੰਦੇ ਆ ਤਾਂ ਉਹਨਾਂ ਨੂੰ Bank Loan ਬੜੇ ਆਰਾਮ ਨਾਲ ਹੋ ਜਾਂਦਾ ਹੈ, ਜਾਂ ਜਿਨ੍ਹਾਂ ਦੇ ਬਿਜ਼ਨਸ ਬਹੁਤ ਅੱਛੇ ਆ ਉਹਨਾਂ ਨੂੰ Bank Loan ਬਹੁਤ ਆਰਾਮ ਨਾਲ ਹੋ ਜਾਂਦਾ। ਕੁਝ ਕੋਲੈਟਰਲ ਹੁੰਦੇ ਆ, ਕੁਝ ਵਿਦਆਊਟ ਐਨੀ ਕੋਲੈਟਰਲ। ਦੋਨੋਂ ਹੀ Funds, ਕੁਝ ਯੂਨੀਵਰਸਿਟੀਆਂ ਬਿਲਕੁਲ ਕੋਲੈਟਰਲ ਵਾਲਾ ਹੀ ਲੋਨ ਐਕਸੈਪਟ ਕਰਦੇ, ਮੀਨਸ ਤੁਸੀਂ ਕੋਈ ਚੀਜ਼ ਗਿਰਵੀ ਆਪਣੀ ਰੱਖ ਕੇ ਫਿਰ ਲੋਨ ਲਿਆ। ਕੁਝ ਯੂਨੀਵਰਸਿਟੀਆਂ ਕਹਿੰਦੀਆਂ ਨਹੀਂ, ਅਸੀਂ ਬਿਨਾਂ ਕੋਲੈਟਰਲ ਵੀ ਜਿਹੜਾ ਲੈ ਸਕਦੇ ਹਾਂ ਜਿਹੜਾ ਬੈਂਕ ਦੇ ਰਿਹਾ, ਕਿਉਂਕਿ ਬੈਂਕ ਉਹਨਾਂ ਦੇ ਕੰਮਕਾਜ ਤੇ ਉਹਨਾਂ ਦੇ ਪਿਛਲੀ ਰੈਪੂਟੇਸ਼ਨ ਤੇ ਉਹ ਵੈਰੀਫਿਕੇਸ਼ਨ ਹੁੰਦੀ ਹੈ, ਉਹਦੇ ਬਾਅਦ ਲੋਨ ਸੈਂਕਸ਼ਨ ਹੁੰਦੇ ਆ। ਤੇ ਤੁਸੀਂ ਲੋਨ ਕਰਾ ਸਕਦੇ ਹੋ, ਆਪ ਦੀ ਸੇਵਿੰਗ ਦਿਖਾ ਸਕਦੇ ਹੋ, ਔਰ ਜਦ 30-35% ਘੱਟ ਹੁੰਦਾ, ਉਹ ਤੁਹਾਡੇ ਬਲੱਡ ਰਿਲੇਸ਼ਨ 'ਚ ਚਾਚਾ, ਤਾਇਆ, ਰੀਅਲ ਦਾਦਾ ਦਾਦੀ, ਨਾਨਾ ਨਾਨੀ। ਲੇਕਿਨ ਇਹ ਫੰਡ ਸ਼ੋਅ ਕਰ ਸਕਦੇ, ਇਹ ਨਾ ਹੋਏ ਕਿ ਤੁਸੀਂ ਚਾਰ ਜਣਿਆਂ ਤੋਂ ਫੰਡ ਸ਼ੋਅ ਕਰਾ ਸਕਦੇ ਹੋ। ਫੰਡ ਜਿਹੜੇ ਆ ਪੇਰੈਂਟਸ ਔਰ ਇੱਕ ਸਪਾਂਸਰ, ਬਸ। ਇਹ ਤੁਹਾਡੀ ਫਾਈਲ ਬੜੀ ਨੀਟ ਐਂਡ ਕਲੀਨ ਹੁੰਦੀ ਹੈ। ਜੇ ਤੁਸੀਂ ਬੜੀ ਜ਼ਿਆਦਾ ਚੱਕਰਾਂ 'ਚ ਪੈ ਗਏ, ਫਿਰ visa ਖਰਾਬ ਹੋ ਜਾਣਾ ਹੈ। ਹੋ ਸਕਦਾ ਕੋਈ ਛੋਟਾ ਮੋਟਾ college ਤੁਹਾਨੂੰ ਲੈ ਲੇ ਇਸ ਚੱਕਰ 'ਚ, ਬਟ ਫਿਰ ਤੁਹਾਨੂੰ ਜਿਹੜਾ GTE ਤੁਹਾਡੀ ਸੋਹਣੀ ਨਹੀਂ ਹੈ। ਜਿਹੜੀ ਵੱਡੀ ਯੂਨੀਵਰਸਿਟੀਆਂ, ਉਹ GTE ਦੇਖ ਕੇ ਹੀ ਤੁਹਾਨੂੰ ਲੈਂਦੀਆਂ, ਚਾਹੇ ਤੁਹਾਡੇ ਪਰਸੈਂਟੇਜ ਕਿੰਨੀ ਮਰਜ਼ੀ ਅੱਛੀ ਹੋਏ। ਉਹਨਾਂ ਨੇ ਤੁਹਾਡੇ ਇਨਕਮ ਦੇ documents, ਫੰਡਿੰਗ ਦੇ documents, ਉਹਨਾਂ ਦੇ ਵਿੱਚ ਕਈ ਵਾਰੀ ਬਹੁਤ ਟਾਈਮ ਲੱਗ ਜਾਂਦਾ ਤੇ ਉਹ ਸਾਰਾ ਕੱਲਾ ਕੱਲਾ ਪੇਪਰ ਇੱਕ ਐਗਜ਼ਾਮਿਨ ਕਰਕੇ ਫਿਰ ਐਮਬੈਸੀ 'ਚ ਫਾਈਲ ਜਾਂਦੀ ਹੈ, ਫਿਰ ਕਹਿੰਦੇ ਫੀਸ ਜਮ੍ਹਾਂ ਕਰੋ। ਤੁਸੀਂ ਦੇਖਿਆ ਹੋਣਾ ਕਈ ਬੱਚਿਆਂ ਦਾ ਕੁਐਸਚਨ ਆਉਂਦਾ ਕਿ ਸਾਡੀ COE ਨਹੀਂ ਆਈ, ਕਿਉਂਕਿ ਪਹਿਲੇ GTE ਕਰਦੇ ਆ, ਫਿਰ ਫੀਸ ਜਮ੍ਹਾਂ ਕਰਦੇ ਆ, ਤੇ ਉਹ ਜਿਹੜੀ ਇੱਕ ਲਿਮਿਟਿਡ ਟੀਮ ਹੈ, ਉਹੀ ਜਿਹੜੀ GTE ਕਰ ਰਹੀ ਹੈ, ਉਹੀ ਫਿਰ ਉਹਨਾਂ ਨੇ ਅੱਗੇ COE ਦੇਣੀ ਹੁੰਦੀ ਹੈ। ਤੇ ਇਹ ਜਿਹੜੇ Funds ਹੈ, ਬਹੁਤ ਧਿਆਨ ਨਾਲ ਕਰਨੇ ਆ, ਜਿਹਦੇ ਉੱਪਰ ਤੁਹਾਡਾ ਪੂਰਾ visa ਡਿਪੈਂਡ ਕਰਦਾ ਹੈ, ਕਿਉਂਕਿ visa ਕਿਸ ਚੀਜ਼ 'ਤੇ ਡਿਪੈਂਡ ਕਰਦਾ ਹੈ? ਤੁਹਾਡਾ ਅਕੈਡਮਿਕ, ਤੁਹਾਡੇ ਜਿਹੜੇ ਫਾਈਨੈਂਸ਼ੀਅਲ documents ਹੈ, ਤੁਹਾਡੀ ਇਨਕਮ ਹੈ, ਔਰ ਤੁਸੀਂ ਗੈਪ ਗੂਪ ਕੋਈ ਹੈ ਕਿ ਨਹੀਂ, SOP ਕਿੰਨੀ ਸੋਹਣੀ ਬਣਾਈ ਹੈ। ਇਹ ਚੀਜ਼ਾਂ 'ਤੇ ਤੁਹਾਡਾ visa ਡਿਪੈਂਡ ਕਰਦਾ ਹੈ। ਜੇ ਤੁਸੀਂ ਆਪਣੇ documents ਸਾਫ਼ ਸੁਥਰੇ ਵਧੀਆ ਰੱਖੋਗੇ ਜਿੰਨੇ, ਉਨਾ ਹੀ ਤੁਹਾਡਾ ਕੇਸ ਕਲੀਨ ਹੋਏਗਾ, ਉਨਾ ਹੀ visa ਇੱਕ ਮਿੰਟ 'ਚ ਆਏਗਾ। ਜਿਹੜੇ ਵੀ ਬੱਚਿਆਂ ਦੇ ਫੋਨ ਗਏ ਪਿੱਛੇ ਔਰ ਜਿਨ੍ਹਾਂ ਨੂੰ ਆਪਣਾ ਕੱਲੀ ਕੱਲੀ ਚੀਜ਼ ਪਤਾ ਸੀ, ਉਹਨਾਂ ਦਾ visa ਵਿਦ ਇਨ ਸੈਕਿੰਡਸ ਆਇਆ। ਠੀਕ ਹੈ, ਤੇ ਇਹ ਤੁਹਾਨੂੰ ਦੇਖ ਕੇ ਰੱਖਣਾ ਪਏਗਾ ਕਿ ਤੁਹਾਨੂੰ ਪਤਾ ਹੋਏ, ਕਿਉਂਕਿ ਤੁਸੀਂ ਅਬਰੋਡ ਜਾ ਰਹੇ ਹੋ, ਤੁਹਾਨੂੰ ਸਾਰਾ ਪਤਾ ਹੋਏ ਕਿ ਤੁਹਾਡੀ ਫੰਡਿੰਗ ਕਿਵੇਂ ਹੈ, ਤੁਹਾਡੀ ਪੇਰੈਂਟਸ ਦੀ ਇਨਕਮ ਕਿਵੇਂ ਹੈ, ਸਪਾਂਸਰ ਕੌਣ ਕਰ ਰਿਹਾ। ਇਹ ਤੇ ਹਰ ਅੰਬੈਸੀ ਦੇਖਦੀ ਕਿ ਸਪਾਂਸਰ ਕੌਣ ਕਰ ਰਿਹਾ, ਬੱਚੇ ਨੂੰ ਵੀ ਇਹ ਪਤਾ ਹੋਣਾ ਚਾਹੀਦਾ। ਮੈਂ ਦੇਖਿਆ ਕਈ ਵਾਰੀ ਬੱਚੇ ਜਿਹੜੇ ਛੋਟੇ ਛੋਟੇ ਏਜੰਟਾਂ ਨੂੰ ਦੇ ਆਉਂਦੇ ਆ ਔਰ ਉਹਨਾਂ ਨੇ ਪੁੱਠੇ ਸਿੱਧੇ ਫੰਡ ਉਠਾ ਕੇ ਜਿਹੜੇ ਲਗਾ ਕੇ ਬੱਚਿਆਂ ਨੂੰ ਪਹੁੰਚਾ ਤਾ। ਕੱਲ੍ਹ ਹੀ ਮੇਰਾ ਇੱਕ ਸਟੂਡੈਂਟ ਆਇਆ ਸੀ Australia ਤੋਂ, ਉਹ ਕਹਿੰਦਾ ਮੈਡਮ, ਇਮੀਗ੍ਰੇਸ਼ਨ ਤੋਂ ਬੱਚਾ ਉਹਦੇ ਨਾਲ ਕੋਈ ਰਹਿ ਰਿਹਾ ਹੈਗਾ ਦੱਸਿਆ, ਕਹਿੰਦਾ ਕਿ ਡਿਪੋਰਟ ਕਰਤਾ ਕਿਉਂਕਿ ਏਜੰਟ ਨੇ ਫੰਡ ਪੁੱਠੇ ਸਿੱਧੇ ਲਗਾ ਕੇ ਭੇਜਤਾ। ਬੱਚਾ ਪਹੁੰਚ ਗਿਆ ਉੱਥੇ, ਹਾਈਲਾਈਟ ਹੋ ਗਈ ਕੋਈ ਚੀਜ਼ ਤੇ ਉਹਦੇ ਜਿਹੜੇ ਆ ਅੰਬੈਸੀ ਨੇ ਮੇਲ ਕੀਤੀ ਹੋਈ ਸੀਗੀ ਜਦੋਂ ਬੱਚਾ ਇੰਡੀਆ ਆਇਆ, ਇੰਡੀਆ ਤੋਂ ਵਾਪਸ ਗਿਆ ਤੇ ਉੱਥੇ ਉਹ ਪਕੜਿਆ ਗਿਆ। ਉੱਥੇ ਉਹਨਾਂ ਨੇ ਕਿਹਾ, ਤੂੰ ਦੱਸ ਕਿਹੜੇ ਬੈਂਕ ਤੋਂ ਤੇਰੇ ਫੰਡ ਹੋਏ, ਖਾਲੀ ਇੰਨੀ ਗੱਲ ਦੱਸ ਦੇ। ਉਹਨੂੰ ਇਹ ਵੀ ਨਹੀਂ ਪਤਾ ਸੀ। ਇਹ ਜਿਹੜੇ ਪੈਕੇਜ 'ਚ ਜਾਂਦੇ ਆ ਜਾਂ ਏਜੰਟਾਂ ਨੂੰ ਦੇ ਕੇ ਜਾਂਦੇ ਨਾ, ਇਹਦਾ ਸਭ ਤੋਂ ਵੱਡਾ ਐਗਜ਼ਾਮਪਲ ਇਹ ਹੈ। ਔਰ ਬੱਚੇ ਨੂੰ ਜਦੇ ਹੀ ਉਹਨਾਂ ਨੇ ਡਿਪੋਰਟ ਕਰਤਾ। ਤੁਸੀਂ ਇਹ ਦੇਖੋ, ਸਾਰੀ ਮਿਹਨਤ ਸਟੂਡੈਂਟ ਦੀ ਖਰਾਬ ਹੋ ਗਈ, ਨਾਲ ਜਿਹੜਾ ਟਾਈਮ ਖਰਾਬ ਹੋਇਆ, ਉਹ ਕਦੇ ਉਹਨੂੰ ਵਾਪਸ ਨਹੀਂ ਮਿਲ ਸਕਦਾ।
ਬਿਲਕੁਲ ਠੀਕ ਹੈ ਜੀ। ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਵੀਨਾ ਮੈਮ ਨੇ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ, ਜ਼ਿਆਦਾ ਜਾਣਕਾਰੀ ਲਈ ਤੁਸੀਂ ਇੱਕ ਵਾਰੀ ਗੱਲ ਜ਼ਰੂਰ ਕਰੋ। Thank you so much.